ਜੇਕਰ ਤੁਸੀਂ ਨੇ ਹਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਬਸਕ੍ਰਾਈਬ ਕਰ ਲਓ ਤੇ ਨਾਲ ਹੀ ਬੈਲ ਦੇ ਆਈਕਨ ਤੇ ਕਲਿੱਕ ਕਰੋ, ਜਿਸ ਨਾਲ ਤੁਹਾਨੂੰ ਚੈਨਲ ਦੀ ਲੇਟੈਸਟ ਵੀਡੀਓ ਦਾ ਨੋਟੀਫਿਕੇਸ਼ਨ ਮਿਲਦਾ ਰਹੂਗਾ।
ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਤੁਹਾਡਾ Video's Alert YouTube channel ਤੇ ਬਹੁਤ-ਬਹੁਤ ਸਵਾਗਤ ਹੈ। ਤਾਂ ਕਰੋ ਨੋਟ ਅੱਜ ਦੇ ਕਬੱਡੀ ਕੱਪਾਂ ਦੇ ਫਾਈਨਲ ਮੈਚਾਂ ਦੇ ਰਿਜ਼ਲਟ ਨੋਟ। ਤਾਂ ਅੱਜ ਪਿੰਡ ਮੱਲੋਕੇ ਦੇ ਫਾਈਨਲ ਮੈਚ ਵਿੱਚ ਪੁੱਜੀਆਂ ਬਾਦਰਾ ਤੇ ਕੋਟੇ ਦੀਆਂ ਟੀਮਾਂ, ਜਿਨ੍ਹਾਂ ਵਿੱਚੋਂ ਫਸਟ ਰਹੀ ਬਾਦਰਾ ਦੀ ਟੀਮ, ਜਿਸ ਨੂੰ 51,000 ਰੁਪਏ ਦਾ ਇਨਾਮ ਦਿੱਤਾ ਗਿਆ, ਤੇ ਸੈਕੰਡ ਰਹੀ ਕੋਟੇ ਦੀ ਟੀਮ, ਜਿਸ ਨੂੰ 31,000 ਰੁਪਏ ਦਾ ਇਨਾਮ ਦਿੱਤਾ ਗਿਆ। ਤੇ ਇਸ ਕੱਪ ਦਾ ਬੈਸਟ ਰੇਡਰ ਬਣਿਆ ਸਤਿਗੁਰ ਬਾਦਰਾ, ਜਿਸ ਨੇ 6 ਰੇਡਾਂ ਪਾ ਕੇ 6 ਅੰਕ ਹਾਸਲ ਕੀਤੇ। ਤੇ ਬੈਸਟ ਸਟਾਪਰ ਬਣਿਆ ਕਾਲਾ ਦੋਦਾ, ਜਿਸ ਨੇ 6 ਟੱਚ ਲੈ ਕੇ 3 ਜੱਫੇ ਲਾਏ। ਬੈਸਟ ਰੇਡਰ ਤੇ ਸਟਾਪਰ ਨੂੰ 11-11 ਹਜ਼ਾਰ ਰੁਪਏ ਦੀ ਨਗਦ ਰਾਸ਼ੀ ਨਾਲ ਸਨਮਾਨ ਕੀਤਾ ਗਿਆ। ਤੇ ਅਗਲੇ ਕਬੱਡੀ ਕੱਪ ਸ੍ਰੀ ਅਨੰਦਪੁਰ ਸਾਹਿਬ ਹੋਲਾ ਮਹੱਲਾ ਲੀਗ ਦੇ ਵਿੱਚ ਨਾਰਥ ਫੈਡਰੇਸ਼ਨ ਦੇ ਮੈਚਾਂ ਦੇ ਵਿੱਚ ਫਾਈਨਲ ਵਿੱਚ ਪੁੱਜੀਆਂ ਸ਼ਾਹਕੋਟ ਲਾਇਨਸ ਤੇ ਰਾਇਲ ਕਿੰਗ USA ਦੀਆਂ ਟੀਮਾਂ, ਜਿਨ੍ਹਾਂ ਵਿੱਚੋਂ ਫਸਟ ਰਹੀ ਸ਼ਾਹਕੋਟ ਲਾਇਨਸ ਦੀ ਟੀਮ, ਜਿਸ ਨੇ 52 ਅੰਕ ਹਾਸਲ ਕੀਤੇ ਤੇ 5 ਲੱਖ ਰੁਪਏ ਦਾ ਇਨਾਮ ਦਿੱਤਾ ਗਿਆ। ਤੇ ਸੈਕੰਡ ਰਹੀ ਰਾਇਲ ਕਿੰਗ USA ਦੀ ਟੀਮ, ਜਿਸ ਨੇ 46.5 ਅੰਕ ਹਾਸਲ ਕੀਤੇ ਤੇ 3 ਲੱਖ ਰੁਪਏ ਦਾ ਇਨਾਮ ਦਿੱਤਾ ਗਿਆ। ਫਾਈਨਲ ਵਿੱਚ ਬੈਸਟ ਰੇਡਰ ਬਣਿਆ ਸੁਲਤਾਨ ਸਮਸਪੁਰ, ਜਿਸ ਨੇ 19 ਰੇਡਾਂ ਪਾ ਕੇ 18 ਅੰਕ ਹਾਸਲ ਕੀਤੇ ਤੇ ਬੈਸਟ ਸਟਾਪਰ ਬਣਿਆ ਸੰਦੀਪ ਨੰਗਲ ਅੰਬੀਆਂ, ਜਿਸ ਨੇ 6 ਜੱਫੇ ਲਾਏ। ਬੈਸਟ ਰੇਡਰ ਤੇ ਸਟਾਪਰ ਨੂੰ 51-51 ਹਜ਼ਾਰ ਰੁਪਏ ਦਾ ਇਨਾਮ ਦਿੱਤਾ ਗਿਆ। ਤੇ ਦੋਸਤੋ, ਤੀਜੇ ਤੇ ਚੌਥੇ ਨੰਬਰ ਲਈ ਸਰਹਾਲਾ ਰਣੂਆ ਤੇ ਸੁਰਖਪੁਰ ਦੇ ਵਿਚਕਾਰ ਮੈਚ ਹੋਇਆ, ਜਿਸ ਵਿੱਚੋਂ ਤੀਜੇ ਨੰਬਰ ਤੇ ਰਹੀ ਸਰਹਾਲਾ ਰਣੂਆ ਦੀ ਟੀਮ, ਜਿਸ ਨੂੰ 1 ਲੱਖ ਰੁਪਏ ਦਾ ਇਨਾਮ ਦਿੱਤਾ ਗਿਆ, ਤੇ ਚੌਥੇ ਨੰਬਰ ਤੇ ਰਹੀ ਸੁਰਖਪੁਰ ਦੀ ਟੀਮ, ਉਸ ਨੂੰ ਵੀ 1 ਲੱਖ ਰੁਪਏ ਦਾ ਇਨਾਮ ਦਿੱਤਾ ਗਿਆ। ਤੇ ਰਾਇਲ ਕਿੰਗ USA ਦੀ ਟੀਮ ਵਿੱਚ ਫਰਿਆਦ ਅਲੀ, ਮਲੂਕ ਅਲੀ, ਇੰਦਰਜੀਤ ਕਲਸੀਆਂ, ਸਨੀ ਆਦਮਵਾਲ, ਤਾਰੀ ਖੀਰਾਂਵਾਲੀ, ਅਮਨ ਬਿੱਲੀ ਲੱਲੀਆਂ, ਕਮਲ ਟਿੱਬਾ, ਮੇਜਰ ਧਾਲੀਵਾਲ, ਭੂਰਾ ਬੱਗਾ ਪਿੰਡ, ਜੱਗੂ ਸੈਦੋਵਾਲ, ਬਿੱਕਾ ਚਤਰ, ਨਾਟ ਝੁੱਟ ਛਪਾਰ, ਮਨੀ ਸੰਧੂ ਚੱਠਾ, ਗੱਗੀ ਖੀਰਾਂਵਾਲੀ, ਰਿੰਕੂ ਖਰੈਤੀ ਖੇਡੇ। ਤੇ ਸ਼ਾਹਕੋਟ ਲਾਇਨਸ ਦੀ ਟੀਮ ਵਿੱਚ ਸੁਲਤਾਨ ਸਮਸਪੁਰ, ਸੰਦੀਪ ਲੁੱਦਰ, ਪਾਲੀ ਫਤਿਹਗੜ੍ਹ ਛੰਨਾ, ਦਲਵੀਰ ਮਨਾਣਾ, ਫੌਜੀ ਸ਼ਾਮ 84, ਖੁਸ਼ੀ ਦੁੱਗਾ, ਅੰਮ੍ਰਿਤ ਫਤਿਹਗੜ੍ਹ ਛੰਨਾ, ਸੰਦੀਪ ਨੰਗਲ ਅੰਬੀਆਂ, ਸੀਪਾ ਥਾਂਦੇਵਾਲ, ਸ਼ਰਨਾ ਡੱਗੋ ਰੋਮਾਣਾ, ਫੂਲਾ ਸੂਸਕ, ਲੱਖਾ ਸਰਾਵਾਂ ਤੇ ਦੀਸਾ ਆਲੋਵਾਲ ਖੇਡੇ।
ਤੇ ਤੀਜੇ ਤੇ ਚੌਥੇ ਨੰਬਰ ਵਾਲੀ ਟੀਮ ਸਰਹਾਲਾ ਰਣੂਆ ਦੀ ਟੀਮ ਵਿੱਚ ਪਾਲਾ ਜਲਾਲਪੁਰ, ਜੀਤ ਕੋਟਲੀ, ਬਿੱਟੂ ਦੁਗਾਲ, ਗੁਲਜ਼ਾਰੀ ਸੁੰਨਰ, ਵਾਹਿਗੁਰੂ ਸੀਚੇਵਾਲ, ਪਿੰਦੂ ਸੀਚੇਵਾਲ, ਬੁੱਗਾ ਮੱਲੀਆਂ, ਤੀਰਥ ਜੌਲ, ਸ਼ਕਤੀਮਾਨ ਸੰਘਵਾਲ, ਦੁੱਲਾ ਬੱਗਾ ਪਿੰਡ, ਸੁੱਖਾ ਮਾਲਾ, ਰਮਨ ਮੱਲੀਆਂ ਤੇ ਲੱਡੂ ਦੁਗਾਲ ਖੇਡੇ। ਤੇ ਦੁਆਬਾ ਵਾਰੀਅਰ ਸੁਰਖਪੁਰ ਦੀ ਟੀਮ ਵਿੱਚ ਯਾਦਾ ਸੁਰਖਪੁਰ, ਜੋਧਾ ਸੁਰਖਪੁਰ, ਮਨੀ ਮੱਲੀਆਂ, ਸ਼ੁਰਲੀ ਖੀਰਾਂ ਵਾਲੀ, ਕਾਲਾ ਹਰੀਗੜ੍ਹ, ਮਿੱਠੂ ਹੇਅਰ, ਚਮਕੌਰ ਪੀਡਲ, ਰਿਸ਼ੀ ਬਾਕਰਪੁਰ, ਜੋਤਾ ਮਹਿਮਦ, ਸੁਖ ਹਰਦਾਸਾ, ਰਵੀ ਜੋਗੀ ਮਟੋਲਡਾ ਤੇ ਹੈਪੀ ਬਲੇਰ ਖਾਨਪੁਰ ਖੇਡੇ। ਤੇ ਦੋਸਤੋ, ਇਹ ਸੀ ਅੱਜ ਦੇ ਕਬੱਡੀ ਕੱਪਾਂ ਦੇ ਫਾਈਨਲ ਮੈਚਾਂ ਦੇ ਰਿਜ਼ਲਟ। ਜੇਕਰ ਤੁਹਾਨੂੰ ਸਾਡੀ ਇਹ ਜਾਣਕਾਰੀ ਵਧੀਆ ਲੱਗਦੀ ਹੈ ਤਾਂ ਇਸ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਆ ਕਰੋ। ਜੇਕਰ ਕੋਈ ਸਵਾਲ ਜਾਂ ਸੁਝਾਅ ਹੋਵੇ ਜਾਂ ਕਿਸੇ ਵੀਡੀਓ ਬਾਰੇ, ਤਾਂ ਤੁਸੀਂ ਸਾਨੂੰ ਇਸ ਵੀਡੀਓ ਦੇ ਕਮੈਂਟ ਬਾਕਸ ਵਿੱਚ ਕਮੈਂਟ ਕਰਕੇ ਜ਼ਰੂਰ ਦੱਸੋ। ਜੇ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤੇ ਨਾਲ ਬਣੇ ਬੈਲ ਨੂੰ ਵੀ ਜ਼ਰੂਰ ਦਬਾ ਦਿਓ, ਜਿਸ ਨਾਲ ਤੁਹਾਨੂੰ ਆਉਣ ਵਾਲੀਆਂ ਸਾਰੀਆਂ ਨਵੀਆਂ ਵੀਡੀਓਜ਼ ਦਾ ਪਤਾ ਲੱਗਦਾ ਰਹੂਗਾ। ਤਾਂ ਇਸ ਵੀਡੀਓ ਦੇ ਵਿੱਚ ਇੰਨਾ ਹੀ, ਤਾਂ ਮਿਲਦੇ ਹਾਂ ਕਿਸੇ ਨੈਕਸਟ ਵੀਡੀਓ ਦੇ ਵਿੱਚ ਕਿਸੇ ਹੋਰ ਨਵੀਂ ਅਪਡੇਟ ਦੇ ਨਾਲ। ਤਦ ਤੱਕ ਲਈ ਧੰਨਵਾਦ।